ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਵੀਰਾਂ ਨੂੰ ਫਤਿਹ ਦੀ ਸਾਂਝ ਬੁਲਾਉਂਗੀ। ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰਭਗਵਾਨ ਮੂਨਕ ਸਾਥੀ ਦੀ ਵੀਡੀਓ ਦੇਖੀ ਅਸੀਂ ਨੇ ਸੋਸ਼ਲ ਮੀਡੀਆ ਤੇ, ਬੜਾ ਹੀ ਦੁੱਖ ਹੋਇਆ। ਮੈਂ ਜਿੰਨਾ ਕੁ ਸੰਘਰਸ਼ ਲੜੀ ਆ ਸਾਡੇ ਲੋਕਾਂ ਲਈ, ਇਹ ਪਹਿਲੀ ਵਾਰ ਦੇਖਿਆ। ਹੋ ਸਕਦਾ ਸਾਡੇ ਬਜ਼ੁਰਗਾਂ ਨੇ ਪਹਿਲਾਂ ਵੀ ਕਿਤੇ ਚਾਂਸ ਦੇਖਿਆ ਹੋਵੇ, ਪਰ ਮੈਂ ਪਹਿਲੀ ਵਾਰ ਦੇਖਿਆ ਇੱਕ ਜਥੇਬੰਦੀ ਦੇ ਆਗੂ ਦੀ ਐਨੀ ਕੁੱਟਮਾਰ, ਉਹ ਵੀ ਸ਼ਰੇਆਮ, ਕੋਈ ਡਰ ਨਹੀਂ, ਭੈ ਨਹੀਂ। ਇਹ ਕੁੱਤੀ ਚੋਰਾਂ ਨਾਲ ਰਲੀ ਹੋਈ ਆ। ਇਹ ਕਹਿ ਕੇ ਕਰਾਇਆ ਗਿਆ ਕੰਮ? ਡਿਪਟੀ ਦਫ਼ਤਰ ਦੇ ਸਾਹਮਣੇ ਇਹ ਕੰਮ ਹੋ ਜੇ, ਮੌਕੇ ਦੇ ਮੁਲਾਜ਼ਮ ਨੇ, ਪਰ ਇਹ ਅਣਦੇਖਾ ਕਰ ਦੇਣ, ਇਹ ਬੜੀ ਹੈਰਾਨ ਦੀ ਗੱਲ ਆ। ਇੱਕ ਇੰਨੇ ਟਾਈਮ ਦਾ ਸੰਘਰਸ਼ ਲੜਦਾ ਆਗੂ, ਬਹੁਤ ਪੁਰਾਣਾ ਆਗੂ, ਉਸ ਨਾਲ ਇਹ ਘਟਨਾ ਵਾਪਰ ਜੇ, ਇਹ ਕਿੱਥੋਂ ਦਾ ਇਨਸਾਫ ਆ? ਜਿੱਦਾਂ ਕਿ ਸਾਥੀ ਦੱਸ ਕੇ ਗਏ ਨੇ ਵੀ ਇਹ ਨਵੀਂ ਗੱਲ ਤਾਂ ਹੈ ਨਹੀਂ ਸੀਗੀ ਵੀ ਮੌਕੇ ਤੇ ਤੂੰ ਤੂੰ ਮੈਂ ਮੈਂ ਹੋ ਗਈ, ਮੌਕੇ ਤੇ ਕੁੱਟਮਾਰ ਹੋ ਗਈ। ਇਹ ਚੱਲਦੀ ਆ ਰਹੀ ਸੀਗੀ, ਇਹ ਚੱਲਦੀ ਆ ਰਹੀ ਸੀ ਗੱਲਬਾਤ ਵੀ ਕਿਵੇਂ ਕੁੱਟਣਾ, ਕਿੱਥੇ ਕੁੱਟਣਾ, ਮੌਕੇ ਦੀ ਭਾਲ 'ਚ ਸੀਗੇ ਸਾਬਕਾ ਸਰਪੰਚ। ਪਿੰਡਾਂ ਦੇ ਵਿੱਚ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦਾ ਘੋਲ ਚੱਲਦਾ ਆ ਰਿਹਾ, ਜੋ ਕਿ ਜਥੇਬੰਦੀਆਂ ਲੜਦੀਆਂ ਆ ਰਹੀਆਂ ਨੇ ਘੋਲ। ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਝਾੜੂ ਸਰਕਾਰ ਜਿਹੜੀ ਇੱਕ ਗੀਤ ਗਾਉਂਦੀ ਹੁੰਦੀ ਆ, ਹਜੇ ਵੀ ਗੀਤ ਗਾ ਰਹੀ ਹੈ, ਸ਼ਰਮ ਕਰਿਓ ਸਰਕਾਰ। ਮਘਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ। ਕਮੀਆਂ ਦੇ ਵਿਹੜਿਆਂ ਦੇ ਵਿੱਚ ਕਿਵੇਂ ਕੁੱਟਿਆ ਜਾਂਦਾ, ਕਮੀਆਂ ਦੇ ਵਿਹੜਿਆਂ ਦੇ ਵਿੱਚ ਜਾ ਕੇ ਮਜ਼ਦੂਰਾਂ ਨੂੰ ਕਿਵੇਂ ਜਲੀਲ ਕੀਤਾ ਜਾਂਦਾ, ਇਹ ਦੇਖਿਆ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਦੇ ਭਮੱਕੜ ਫਿਰਦੇ ਸੀ ਐਮਐਲਏ, ਜਿਵੇਂ ਕਿ ਹੁਣ ਬਰਿੰਦਰ ਗੋਇਲ ਹੈ ਇੱਥੇ ਐਮਐਲਏ, ਹੋਰ ਵੀ ਅਮਨ ਅਰੋੜਾ ਮੰਤਰੀ ਆ। ਇਹ ਭਮੱਕੜ ਫਿਰਦੇ ਸੀ, ਪਿੰਡ ਪਿੰਡ ਫਿਰਦੇ ਸੀ, ਵੋਟਾਂ ਮੰਗਦੇ ਫਿਰਦੇ ਸੀਗੇ, 2027 ਦੇ ਵਿੱਚ ਵੀ ਫਿਰਨਗੇ ਇਹ। ਪਰ ਸਾਡੇ ਭੋਲੇ ਭਾਲੇ ਲੋਕਾਂ ਨੂੰ ਅੱਖਾਂ ਨੂੰ ਲਾ ਕੇ ਥੁੱਕ ਇਹਨਾਂ ਨੇ ਭਾਵੁਕ ਕਰਕੇ ਵੋਟਾਂ ਪਵਾ ਲਈਆਂ। ਸਾਡੇ ਲੋਕ ਵੀ ਬਦਲਾਅ ਭਾਲਦੇ ਸੀਗੇ ਵੀ ਬਦਲਾਅ ਆਵੇ। ਸਾਥੀਓ, ਇਹ ਬਦਲਾਅ, ਇਹ ਜਿਹੜਾ ਅੱਜ ਤੁਸੀਂ ਬੈਠੇ ਹੋ, ਇਨਸਾਫ ਦੀ ਮੰਗ ਲਈ ਬੈਠੇ ਹੋ, ਇਹ ਬਦਲਾਅ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦਾ ਬਦਲਾਅ ਆ। ਪਿੱਛੇ ਜਿਹੇ ਸੰਘਰਸ਼ ਚੱਲਿਆ ਸੀਗਾ, ਤੁਸੀਂ ਦੇਖਿਆ ਹੀ ਹੋਣਾ, ਨਰੇਗਾ ਮਜ਼ਦੂਰ ਚਾਰ ਜਿਹੜੇ ਸਾਧਨ ਸੀਗੇ, ਵਹੀਕਲ ਸੀਗੇ, ਉੱਤੋਂ ਦੀ ਲੱਦੜ ਕੇ ਲੰਘ ਗਏ, ਮਾਰ ਕੇ ਸੁੱਟ ਗਏ। ਪਰ ਉੱਥੇ ਘੋਲ ਚੱਲਿਆ 5 ਦਿਨ ਪੂਰਾ ਲਗਾਤਾਰ, ਪੂਰੀ ਤਸੱਲੀ ਕਰਾਈ। ਪੰਜਵੇਂ ਦਿਨ ਅਮਨ ਅਰੋੜਾ ਉਹਨਾਂ ਦੇ ਘਰੇ ਜਾਂਦਾ, ਮੋਢੇ ਤੇ ਹੱਥ ਧਰਦਾ, ਪੰਜਵੇਂ ਦਿਨ ਦੁੱਖ ਵੰਡਾਉਂਦਾ ਜਾ ਕੇ ਐਮਐਲਏ। ਪਹਿਲਾਂ ਕੁਛ ਨਹੀਂ ਦਿੰਦਾ ਆਪਣੇ ਲੋਕਾਂ ਨੂੰ। ਇਹ ਕੀੜੇ ਮਕੌੜੇ ਸਮਝਦੇ ਨੇ ਵੀ ਇਹ ਕੀੜੇ ਮਕੌੜੇ ਨੇ, ਇਹਨਾਂ ਨੂੰ ਜਦੋਂ ਵੋਟਾਂ ਆਉਣਗੀਆਂ ਉਦੋਂ ਪੁੱਛਾਂਗੇ, ਨਹੀਂ ਫਿਰਦੇ ਰਹਿਣਗੇ। ਇਹ ਕੀ ਆ, ਸਕੀਮਾਂ ਦੇ ਮਗਰ ਲੱਗਦੇ ਨੇ ਲੋਕ।